ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਮੇਰੇ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਬਾਈ ਨਨਕਾਣਾ ਸਾਹਿਬ ਜਾਣ ਦੀ ਤਿਆਰੀ ਹੋ ਗਈ ਪੂਰੀ ਸਾਡੀ ਤੇ ਖੁਸ਼ੀ ਵਿੱਚ ਮਿੱਠਾ ਮੂੰਹ ਕਰ ਰਹੇ ਹਾਂ।
ਮਿੱਠਾ ਮੂੰਹ ਕਰ ਰਹੇ ਸੀ।
ਬਿੱਲਾ ਸਾਹਿਬ ਦੇਖੋ ਬੈਠੇ ਆ, ਸਾਰੇ ਬਰਫੀ ਦਾ ਡੱਬਾ ਖਾ ਗਏ ਆ।
ਪੰਜ ਪੀਸ ਖਾ ਗਿਆ ਬਿੱਲਾ।
ਹਾਂ ਬਿੱਲਾ ਜੀ,
ਦਾੜੀ ਸਾਫ਼ ਕਰ।
ਕੁਝ ਕਹਿਣਾ ਚਾਹੁੰਦੇ ਆ?
ਦਾੜੀ ਸਾਫ਼ ਕਰੀ ਯਾਰ।
ਡੱਬਾ ਖਾਲੀ ਕਰਤਾ ਬਿੱਲੇ ਨੇ।
ਡੱਬਾ ਖਾਲੀ ਹੋ ਗਿਆ ਯਾਰ।
ਖਾਲੀ ਦਿਖਾ।
ਦਿਖਾ ਤਾਂ ਦੇ ਡੱਬਾ।
ਇਹ ਬਲੱਕਣ ਸਵੀਟਸ ਵਾਲਿਆਂ ਤੋਂ ਲਿਆਂਦਾ ਸੀ।
ਕਿਦੋਂ?
ਕਿਸੇ ਦੇ ਆਇਆ ਹੋਣਾ ਰਿਸ਼ਤੇਦਾਰ, ਦੀਵਾਲੀ ਦਵੂਲੀ ਦਾ ਪਿਆ।
ਹਾਂ, ਦਵਾਈ।
ਵੀਜ਼ਿਆਂ ਦੀ ਖੁਸ਼ੀ 'ਚ ਅਸੀਂ ਮਠਾਈ ਖਾ ਰਹੇ ਹਾਂ।
ਸੁਪਰਵਾਈਜ਼ਰ ਹੈ, ਕੁਛ ਵੀ ਕਿਸੇ ਦਾ ਵੀ ਆ ਸਕਦਾ ਨਾ ਇੱਥੇ ਡੱਬਾ।
ਬਸ ਜਿਹੜਾ ਮਾਲ ਮਿਲ ਗਿਆ ਬਸ ਖਾਣਾ।
ਹੂੰ।
ਅਸੀਂ ਮੌਕੇ ਤੇ ਆ ਕੇ ਚੈੱਕ ਕੀਤਾ ਵੀ ਹਾਂ ਦੇਖੀਏ ਕੀ ਪਿਆ ਹੈ।
ਹੂੰ।
ਤਾਂ ਸਾਨੂੰ ਡੱਬਾ ਦਿਖਾਈ ਦਿੱਤਾ ਅੱਧਾ, ਤਾਂ ਉਹ ਬੰਦੇ ਇਕੱਠੇ ਕਰਕੇ ਕੰਧ ਹੀ ਲਾਇਆ।
ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ।
ਅੱਗੇ ਦੀ ਅਪਡੇਟ ਦਿੰਦੇ ਰਹਾਂਗੇ। ਹੁਣ ਡੱਬਾ ਡੱਬਾ ਵਿੱਚ
ਅੱਜ ਉਹ ਕਿੰਨੇ ਵਜੇ ਜਾਣਾ ਅੰਮ੍ਰਿਤਸਰ ਆਏ ਦੱਸੋ ਅੱਜ?
ਆਪਾਂ ਰਾਤ ਨੂੰ ਨਿਕਲਾਂਗੇ ਬਈ ਅੰਮ੍ਰਿਤਸਰ ਨੂੰ।
ਕਿੰਨੇ ਵਜੇ ਜਾਣਾ?
ਯਾਰ ਆਪਣੇ ਕਿਹੜਾ।
ਪਾਸਪੋਰਟ ਲੈ ਕੇ ਆਣੇ ਆਪਾਂ ਉੱਥੋਂ।
ਜਾਣਾ ਕਿੰਨੇ ਵਜੇ ਆ ਬਿੱਲਾ ਜੀ ਦੱਸੋ?
ਬਿੱਲੇ ਦੱਸੋ ਬਈ ਪਲਾਨ।
ਅੱਜ ਜਾਵਾਂਗੇ ਰਾਤ ਨੂੰ 12:35 ਵਾਲੀ ਬੱਸ 'ਚ।
ਹੂੰ।
12:35 ਵਾਲੇ ਚ ਲੇਟ ਹੋ ਜਾਣਾ ਬਾਈ। ਥੋੜਾ ਲੇਟ, ਥੋੜਾ ਜਲਦੀ ਚੱਲੀਏ ਆਪਾਂ।
ਯਾਰ ਜਲਦੀ ਜਾਣਾ ਕੋਈ
ਥੋੜਾ ਜਲਦੀ
ਜਲਦੀ ਜਾਣਾ
ਘੰਟਾ 2 ਘੰਟੇ ਪਹਿਲਾਂ ਚੱਲੇ, 9-10 ਵਜੇ ਜਿੰਨੇ ਵਜੇ ਬਣਿਆ,
ਚੱਲਦੇ ਆ, 9-10 ਵਜੇ, 10:30 ਵਜੇ ਵਾਲੀ ਚੱਲਦੇ ਆ।
ਹੈਂ
9-10 ਵਜੇ ਜਿੰਨਾ ਵੀ ਟਾਈਮ ਪਹਿਲਾਂ ਹੋਇਆ ਤੇ ਆਪਾਂ ਉਹਨਾਂ ਵਾਲੀ ਬੱਸ ਜਿਹੜੀ ਮਿਲ ਗਈ ਪਤਾ ਕੀਤਾ
ਯਾਰ
ਹੂੰ, 10:30
ਬੱਸ
ਬਾਈ ਤੂੰ ਦੱਸ।
ਵਜੇ ਵਾਲੀ ਚੱਲਾਂਗੇ।
10:30 ਵਾਲੀ ਠੀਕ ਆ। ਕਿੰਨੇ 4-5 ਘੰਟੇ ਤਾਂ ਲੱਗੇ ਜਾਂਦੇ, 4 ਘੰਟੇ।
ਅੰਮ੍ਰਿਤਸਰ ਰਾਤ ਨੂੰ 2 ਤੇ 2:30 ਵਜੇ ਪਹੁੰਚਾਂਗੇ ਅੰਮ੍ਰਿਤਸਰ।
ਮੱਥਾ ਟੇਕ ਕੇ ਆਪਾਂ ਪਾਸਪੋਰਟ ਲੈ ਕੇ।
ਮੱਥਾ ਟੇਕ ਕੇ ਦਰਬਾਰ ਸਾਹਿਬ, ਉਸ
ਹੂੰ।
ਉੱਧਰ ਨਾਲ ਦੀ ਰਵਾਨਗੀ।
ਤੋਂ ਬਾਅਦ ਸਵੇਰੇ ਆਪਾਂ ਮੱਥਾ ਟੇਕ ਕੇ।
ਯਾਰ ਮੱਥਾ ਟੇਕਣ ਦੀ ਆਪਾਂ ਬਹੁਤੀ ਕਾਹਲੀ ਨਹੀਂ ਕਰਨੀ,
ਅੱਛਾ,
ਹੂੰ।
ਆਰਾਮ ਨਾਲ ਮੱਥਾ ਟੇਕ ਕੇ ਲਾਈਨ 'ਚ ਲੱਗਣਾ 9 ਵਜੇ।
ਉਹੀ ਤਾਂ ਗੱਲ ਹੈ ਨਾ, ਆਪਾਂ ਜਲਦੀ ਚੱਲਾਂਗੇ ਆਪਾਂ ਉੱਥੇ ਆਪਣੇ ਕੋਲ ਟਾਈਮ ਬਚੀ ਵੀ ਜ਼ਿਆਦਾ ਹੋਊਗਾ ਨਾ।
ਹੂੰ।
ਇਹ ਨਾ ਨਾ ਹੋਵੇ ਵੀ 7 ਵਜੇ ਲਾਈਨ ਸਾਲੀ ਪਾਸਪੋਰਟ ਦਫ਼ਤਰ ਦੇ ਮੂਹਰੇ ਲੱਗ ਜਾਵੇ।
ਬਾਕੀ ਆਪਾਂ ਅਪਡੇਟ ਆਨਲਾਈਨ ਪਾਉਂਦੇ ਹਾਂ।
ਪਿਆਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਰੋਟੀਆਂ ਖਾਓ, ਸੋ ਜਾਓ। ਸਾਡਾ ਤਾਂ ਕੋਈ ਟਾਈਮ ਟਿਕਾਣਾ ਹੈ ਨਹੀਂ।
ਅੱਜ ਤਾਂ ਉਹਦੇ ਟਾਈਮ ਟਿਕਾਣੇ ਬੰਦ ਹੋ ਗਏ।
ਸਾਡਾ ਤਾਂ ਕੋਈ ਰਾਤ ਦਾ ਨਹੀਂ ਪਤਾ, ਕੋਈ ਦਿਨ ਦਾ ਨਹੀਂ ਪਤਾ ਹੈ। ਇਹ ਆਪਣੇ ਆਪਣੇ ਹਿਸਾਬ ਨਾਲ
ਆਪਣੇ ਆਪਣੇ ਹਿਸਾਬ ਨਾਲ ਕਿਹਾ।
ਟਾਈਮ ਨਾਲ ਸੋ ਜਾਓ ਖਾ ਕੇ ਰੋਟੀਆਂ।
ਹੁਣ ਕਿੱਥੇ ਜਾ ਰਹੇ ਆ?
ਅੱਛਾ, ਤੂੰ ਪਹਿਲਾਂ ਪਹਿਲਾਂ ਵੀਡੀਓ ਨਵੀਂ ਬਣਾ ਛੱਡ, ਪਤਾ ਚੱਲਦਾ।
ਨਵੀਂ ਨਹੀਂ ਯਾਰ, ਆਹੀ ਚੱਲੂਗੀ ਹੁਣ।
ਉਹ ਯਾਰ ਭੈਣ ਨਹੀਂ ਯਾਰ,
ਉਹ ਨਹੀਂ ਨਹੀਂ
ਚੱਲ ਦੱਸ ਤਾਂ ਦੇ ਕਿੱਥੇ ਜਾ ਰਹੇ ਆ।
ਉਹ ਪਹਿਲਾਂ ਹਾਸੀ ਵਾਲੀ ਗੱਲ ਆ ਇਹ।
ਨਾ, ਕੁਛ ਨਹੀਂ ਹੁੰਦਾ ਹੈਗਾ ਯਾਰ।
ਉਹ ਕੋਈ ਚੱਕਰ ਨਹੀਂ ਯਾਰ।
ਤੂੰ ਦੱਸ, ਤੂੰ ਕਿੱਥੇ ਚੱਲੇ ਆ ਦੱਸ, ਸੰਗਦਾ
ਅਸੀਂ ਅੱਜ ਚੱਲੇ ਆ ਅੰਮ੍ਰਿਤਸਰ ਸਾਹਿਬ, ਪਾਸਪੋਰਟ ਦੇ ਜਿਹੜੇ ਸਟੈਂਪਾਂ ਲੱਗੀਆਂ ਉਹ ਲੈ ਕੇ ਆਉਣ।
ਕੀ ਕਰਨ ਚੱਲੇ ਆ?
ਉਹ ਕੱਲ ਨੂੰ ਮਿਲਨੇ ਆ,
ਲੈ ਲੈ ਕੇ ਆ।
ਪਾਸਪੋਰਟ ਮਿਲਨੇ ਕੱਲ ਨੂੰ ਆਪਣੇ।
ਉਹ ਤਾਂ ਆਪਾਂ ਨੇ ਪਹਿਲਾਂ ਦੱਸੀ ਆ ਗੱਲ, ਪਹਿਲਾਂ ਦਿਨ ਚ ਆਪਾਂ ਦੱਸਿਆ ਤਾਂ ਹੈਗਾ।
ਹਾਂ, ਅੱਛਾ ਵੀ ਨਨਕਾਣਾ ਸਾਹਿਬ ਚੱਲੇ ਆ, ਨਨਕਾਣਾ ਸਾਹਿਬ ਚੱਲੇ ਆ ਨਾ ਹੁਣ।
ਉਹਦੇ ਵਿੱਚ ਆਹ ਵਾਲੀ ਵੀਡੀਓ ਨੂੰ ਨਾਲ ਜੁਆਇੰਟ ਕਰ ਦੇਣਾ, ਉਹੀ ਦੱਸਣਾ ਆਪਾਂ ਨੇ। ਠੀਕ ਆ, ਇਹਨੂੰ ਨਾਲ ਇਹਦੇ ਕਰ ਦੇਣਾ ਬਿੱਲੇ। ਲੋ ਜੀ, ਚੱਲੇ ਆਪਾਂ ਜੀ ਦਰਬਾਰ ਸਾਹਿਬ ਬੱਸ ਲੈ ਕੇ ਉਰੇ ਤੋਂ।
ਕਿਵੇਂ ਉਹ ਨਵੀਂ ਵੀਡੀਓ ਬਣਾ ਯਾਰ ਕੱਟ ਕੇ ਮੈਂ ਦੁਬਾਰੇ ਦੁਬਾਰੇ ਲਾਉਣਾ ਇੱਕ।
ਇਹ ਮੈਂ ਬੱਸ ਲੈ ਕੇ ਦਰਬਾਰ ਸਾਹਿਬ ਨਾ, ਨਵੀਂ ਨਹੀਂ ਆਹੀ ਚੱਲੂਗੀ, ਆਹੀ ਚੱਲੂਗੀ ਆਹੀ।
ਤੇਰੇ ਹੋਰ ਗੱਲਾਂ ਦਿਮਾਗ 'ਚ ਜ਼ਿਆਦਾ ਆਈਆਂ ਨਾ, ਇਹ ਵੀ ਰੱਖ ਲਾ।
ਕਿਹੜੀ ਨਾ ਨਾਲੇ ਕਰ ਦੇਣੀ ਆਪਾਂ ਨੇ ਬੱਸ ਉਹਨੇ ਦਰਬਾਰ ਸਾਹਿਬ ਜਾ ਕੇ ਆਪਾਂ ਨੇ ਬੱਸ ਜੋੜ।
ਅੱਛਾ, ਦਰਬਾਰ ਸਾਹਿਬ ਦਰਸ਼ਨ ਕੱਲ ਨੂੰ
ਕੱਲ ਨੂੰ ਵਾਪਸੀ ਕਰਾਂਗੇ ਆਪਾਂ।
ਹਾਂ,
ਵਾਪਸੀ ਕਰਾਂਗੇ, ਪਹਿਲਾਂ ਜਾ ਕੇ ਇਸ਼ਨਾਨ ਪਾਣੀ ਕਰਾਂਗੇ, ਮੱਥਾ ਟੇਕਾਂਗੇ ਸਵੇਰੇ, ਫਿਰ ਬਾਕੀ ਗੱਲਾਂ ਨਾਲ ਦੀ ਨਾਲ ਉੱਥੇ ਜਾ ਕੇ ਕਰਾਂਗੇ।
ਬਾਕੀ ਆਹ ਵਾਲੀ ਆਪਾਂ ਵੀਡੀਓ ਜਿਹੜੀ ਇਹ ਪਾ ਦੇਣੀ।
ਅੱਡਾ ਤਾਂ ਦਿਖਾ ਦੇ, ਬੱਸ ਸਟੈਂਡ ਖਰੜ ਤੇ ਖੜੇ ਆ।
ਬੱਸ ਸਟੈਂਡ ਦਿਖਾ ਦੇ, ਖਰੜ ਖੜੇ ਆ, ਕਰ ਰਹੇ ਆ
ਫੁੱਲ ਭੀੜ ਹੈ, ਸਾਰਿਆਂ ਨੇ ਅੰਮ੍ਰਿਤਸਰ ਜਾਣਾ ਲੱਗਦਾ।
ਅੰਮ੍ਰਿਤਸਰ ਦੀਆਂ ਸਵਾਰੀਆਂ। ਬਸ ਬਸ ਬਹੁਤ ਆ।
ਬਹੁਤ ਆ।
YouTube ਤੇ ਬਲੌਗ ਆਊਗਾ, ਚੈਨਲ ਦਾ ਨਾਮ ਕਿਆ ਤੇਰੇ ਦਾ?
Gagan vlogs, Gagan vlogs.
Gagan, Gagan vlogs. ਉਹਦੇ ਪਰ ਹੀ ਆਉਣਗੇ ਜਿਹੜਾ ਵੀ ਕੁਝ ਆਊਗਾ ਹੁਣ ਸਾਰਾ ਕੁਝ।
Share, like.
ਉਹ ਤੋਂ ਤੁਹਾਡੀ ਮਰਜ਼ੀ ਆ, ਦੇਖਣਾ ਹੋਇਆ ਕਰਨਾ ਕਰ ਲਿਓ, ਨਹੀਂ ਸਰ ਵੀ ਜਾਊਗਾ, ਸਾਨੂੰ ਕਿਹੜਾ ਪੈਸੇ ਆਉਣੇ ਆ, ਠੀਕ ਨਹੀਂ?
ਠੀਕ ਹੈ, ਠੀਕ ਹੈ।
ਹਾਂ, ਉਹ ਆਪਣਾ ਸਿੱਧਾ।